ਗਿੱਦੜਬਾਹਾ ਦੀ ਪੁਲਿਸ ਦੇ ਵੱਲੋਂ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ ਦਾ ਚਾਂਦੀ ਦਾ ਛਤਰ ਚੋਰੀ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਪੁਲਿਸ ਨੂੰ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ। ਜਾਣਕਾਰੀ ਦੇ ਮੁਤਾਬਿਕ ਮਿਤੀ ਬਾਈ ਸੱਤ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਇੱਕ ਵੱਜ ਕੇ ਗਿਆਰਾਂ ਮਿੰਟ ਤੇ ਡੇਰਾ ਬਾਬਾ ਗੰਗਾ ਰਾਮ ਜੀ ਵਿਖੇ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ ਤੋਂ ਚਾਂਦੀ ਦਾ ਛਤਰ ਚੋਰੀ ਹੋ ਗਿਆ ਸੀ। ਇਹ ਚੋਰੀ ਦੇ ਨਾਮਾਲੂਮ ਵਿਅਕਤੀਆਂ ਵੱਲੋਂ ਕੀਤੀ ਗਈ, ਜਿਨ੍ਹਾਂ ਦੇ ਖਿਲਾਫ ਅਸ਼ੋਕ ਕੁਮਾਰ ਪ੍ਰਧਾਨ ਸੇਵਾ ਸੰਮਤੀ ਵੱਲੋਂ ਦਿੱਤੀ ਗਈ ਸ਼ਿਕਾਇਤ ਦੇ ਆਧਾਰ ਤੇ ਮੁਕੱਦਮਾ ਨੰਬਰ ਨੜਿੰਨਵੇਂ ਮਿਤੀ ਤੇਈ ਸੱਤ ਪੱਚੀ ਦਰਜ ਕੀਤਾ ਗਿਆ। ਜਾਂਚ ਦੇ ਦੌਰਾਨ ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਅਤੇ ਤਕਨੀਕੀ ਜਾਂਚ ਦੀ ਮਦਦ ਨਾਲ ਦੋਸ਼ੀ ਰਜੇਸ਼ ਕੁਮਾਰ ਉਰਫ ਵਿੱਕੀ ਪੁੱਤਰ ਜੈਰਾਮ ਵਾਸੀ ਭੱਠੇਵਾਲੀ ਗਲੀ ਮਕਾਨ ਨੰਬਰ ਅਠਤਾਲੀ ਸੌ ਪਝੱਤਰ ਸ਼੍ਰੀ ਮੁਕਤਸਰ ਸਾਹਿਬ ਅਤੇ ਬਲਜਿੰਦਰ ਸਿੰਘ ਉਰਫ ਸ਼ੇਰੂ ਵਾਸੀ ਸ਼੍ਰੀ ਮੁਕਤਸਰ ਸਾਹਿਬ ਨੂੰ ਮਿਤੀ ਬਾਈ ਸੱਤ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਵੱਲੋਂ ਵਰਤਿਆ ਗਿਆ ਮੋਟਰਸਾਈਕਲ ਹੀਰੋ ਹੋਂਡਾ ਸਪਲੈਂਡਰ ਵੀ ਬਰਾਮਦ ਕੀਤਾ ਗਿਆ ਹੈ। ਪੁੱਛਗਿੱਛ ਦੇ ਦੌਰਾਨ ਦੋਸ਼ੀਆਂ ਨੇ ਕਬੂਲਿਆ ਹੈ ਕਿ ਚੋਰੀ ਕੀਤਾ ਗਿਆ ਚਾਂਦੀ ਦਾ ਛਤਰ ਉਹਨਾਂ ਨੇ ਅਮਰੀਕ ਸਿੰਘ ਅਮਰੀਕਨ ਜਵੈਲਰ ਗਾਂਧੀ ਚੌਂਕ ਸ਼੍ਰੀ ਮੁਕਤਸਰ ਸਾਹਿਬ ਨੂੰ ਵੇਚ ਦਿੱਤਾ ਸੀ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਚੋਰੀ ਕਰਕੇ ਲੈ ਕੇ ਛੱਤਰ, ਕੀ ਅਪਡੇਟ ਕੀ ਹੈ?
ਉਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡਾਕਟਰ ਅਖਿਲ ਚੌਧਰੀ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਜਿਹਦੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਨੇ ਵੀ ਕੋਈ ਵੀ ਮਾੜਾ ਅਨਸਰ, ਚਾਹੇ ਉਹ ਚੋਰੀ ਕਰਨ ਦਾ ਆਦੀ ਹੈ, ਚਾਹੇ ਨਸ਼ੇ ਕਰ ਨਸ਼ੇ ਵੇਚਣ ਦਾ ਆਦੀ ਹੈ, ਉਹ ਸਾਡੇ ਜ਼ਿਲ੍ਹੇ 'ਚ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਦੇ ਸੰਬੰਧ 'ਚ ਮਿਤੀ ਬਾਈ ਸੱਤ ਪੱਚੀ ਨੂੰ ਕਰੀਬ ਸਵਾ ਕੁ ਇੱਕ ਵਜੇ ਤੇ ਡੇਰਾ ਬਾਬਾ ਸ਼੍ਰੀ ਗੰਗਾ ਰਾਮ ਜੀ ਗਿੱਦੜਬਾਹਾ, ਇਹਦੇ ਗਿੱਦੜਬਾਹੇ ਵਾਸੀਆਂ ਦੀ ਬੜੀ ਆਸਥਾ ਦੇ ਨਾਲ ਜੁੜੀ ਹੋਈ ਹੈ, ਦੋ ਨਾਮਲੂਮ ਵਿਅਕਤੀ ਕਰੀਬ ਸਵਾ ਕੁ ਇੱਕ ਵਜੇ ਦੁਪਹਿਰੇ ਬਾਬੇ ਸ਼੍ਰੀ ਚੰਦ ਜੀ ਦੀ ਮੂਰਤੀ ਤੋਂ ਛਤਰ ਚੋਰੀ ਕਰਕੇ ਲੈ ਗਏ ਸੀ, ਜਿਹਦੇ ਸੰਬੰਧ 'ਚ ਅਸੀਂ ਅਸ਼ੋਕ ਕੁਮਾਰ ਦੇ ਬਿਆਨ ਤੇ ਮੁਕੱਦਮਾ ਨੰਬਰ ਨੜਿੰਨਵੇਂ ਮਿਤੀ ਤੇਈ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਪੰਜ ਡੀ, ਤਿੰਨ ਸੌ ਇਕੱਤੀ ਤਿੰਨ ਬੀਐਨਐਸ ਥਾਣਾ ਗਿੱਦੜਬਾਹਾ ਦਰਜ ਰਜਿਸਟਰ ਕਰਕੇ ਇਹਦੀ ਤਫਤੀਸ਼ ਕੀਤੀ। ਤਫਤੀਸ਼ ਕਰਕੇ ਇਹਦੇ ਸਾਰੇ ਅਸੀਂ ਸੀਸੀਟੀਵੀ ਕੈਮਰੇ ਕੈਮਰੇ ਖੰਗਾਲੇ ਤੇ ਟੈਕਨੀਕਲ ਤਰੀਕੇ ਨਾਲ ਇਹਦੀ ਤਫਤੀਸ਼ ਕਰਕੇ ਦੋ ਅਸੀਂ ਚੋਰ ਜਿਹੜੇ ਆ, ਰਜੇਸ਼ ਕੁਮਾਰ ਅਲੀਸ ਵਿੱਕੀ ਤੇ ਬਲਜਿੰਦਰ ਸਿੰਘ ਅਲੀਸ ਸ਼ੇਰੂ, ਜਿਹੜੇ ਦੋਨੇ ਮੁਕਤਸਰ ਦੇ ਆਏ, ਤੇ ਦੋਨਾਂ ਨੂੰ ਅਸੀਂ ਅਰੈਸਟ ਕੀਤਾ। ਇਹਨਾਂ ਨੇ ਪੁੱਛ ਕੇ ਤੇ ਦੱਸਿਆ ਵੀ ਅਸੀਂ ਇਹ ਛਤਰ ਚੋਰੀ ਕਰਕੇ ਵੀ ਅਮਰੀਕ ਸਿੰਘ ਸਨ ਗੁਰਦਿਆਲ ਸਿੰਘ ਨੇ ਸੁਨਿਆਰ ਗਾਂਧੀ ਚੌਂਕ ਮੁਕਤਸਰ ਤੇ ਨੇ ਦੁਕਾਨ, ਵੀ ਅਸੀਂ ਉਹਨਾਂ ਨੂੰ ਉਹ ਛਤਰ ਵੇਚਤਾ। ਅਸੀਂ ਇਹਨਾਂ ਦੋਨਾਂ ਨੂੰ ਤੇ ਤੀਜੇ ਅਮਰੀਕ ਸਿੰਘ ਜੀ ਨੂੰ, ਜਿਹੜੇ ਸੁਨਿਆਰ ਜਿਹਨੇ ਚੋਰੀ ਦਾ ਛਤਰ ਲਿਆ ਸੀ, ਉਹ ਉਹਨੂੰ ਵੀ ਮੁਕੱਦਮੇ ਨਾਮਜ਼ਦ ਕਰਤੇ ਅਰੈਸਟ ਕਰ ਲਿਆ। ਤੇ ਇਹਨਾਂ ਦੀ ਜਿਹੜੀ ਚਾਂਦੀ, ਇਹਨਾਂ ਨੇ ਛਤਰ ਢਾਲ ਕੇ ਚਾਂਦੀ ਬਣਾ ਲਈ ਸੀ, ਜਿਹੜੀ ਉਹ ਸੱਤ ਸੌ ਗ੍ਰਾਮ ਚਾਂਦੀ ਹੈ, ਉਹ ਅਸੀਂ ਰਿਕਵਰ ਕਰ ਲਈ।
ਪਹਿਲਾਂ ਵੀ ਸਰ ਉਹਦੇ ਕੋਈ ਪਰਚੇ ਦਰਜ ਹੈ ਜੀ?
ਇਹਦਾ ਨਾਲ ਅੱਜ ਰਿਮਾਂਡ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ। ਇਹਨਾਂ ਸਾਰਾ ਪਿੱਛੋਂ ਖੰਗਾਲਾਂਗੇ, ਇਹਨਾਂ ਦੀ ਸਜ਼ਾ ਜਾਬਤਾ ਕੀ ਨੇ ਮੇਰੀ ਆਮ ਲੋਕਾਂ ਨੂੰ ਜਾਂ ਸੁਨਿਆਰ ਭਾਈਚਾਰੇ ਨੂੰ ਅਪੀਲ ਹੈ ਵੀ ਕੋਈ ਵੀ ਦੁਕਾਨਦਾਰ ਇਹੋ ਜਿਹੇ ਚੋਰ ਪਾਸੋਂ ਕੋਈ ਸਮਾਨ ਦੀ ਖਰੀਦੋ ਫਰੋਖਤ ਨਾ ਕਰੇ, ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਘੱਟ ਰੇਟ ਤੇ ਸਰ ਖਰੀਦ ਰਹੇ ਸੀ, ਕਿਸ ਤਰ੍ਹਾਂ ਸੀ ਇਹ?
ਇਹ ਸੱਠ ਹਜ਼ਾਰ ਦੇ ਵਿੱਚ ਸੀ ਜੀ। ਚੋਰ ਨੂੰ ਵੀ ਸੀ ਉਹ ਠੀਕ ਹੈ, ਸੁਨਿਆਰ ਵੀ ਲਾਲਚ ਕਰਕੇ।
Aone punjabi tv ਲਈ ਗਿੱਦੜਬਾਹਾ ਤੋਂ ਸੋਨੀ ਢੱਲਾ ਦੀ ਰਿਪੋਰਟ।